ਪੰਜਾਬੀਓ, ਸਤਿ ਸ੍ਰੀ ਅਕਾਲ। ਅੱਜ ਗੱਲ ਜਿਹੜੀ ਕਿ ਖੁਸ਼ਖਬਰੀ ਦੀ ਹੈ ਭਾਈ Amritpal Singh ਨੂੰ ਲੈ ਕੇ। ਜਿਵੇਂ ਕਿ ਤੁਸੀਂ ਪਹਿਲਾਂ ਮੈਂ ਤੁਹਾਨੂੰ ਖੁਸ਼ਖਬਰੀ ਬਾਅਦ ਚ ਦੱਸਦਾ, ਪਹਿਲਾਂ ਤੁਹਾਡੇ ਨਾਲ ਇੱਕ ਗੱਲ ਹੋਰ ਕਰਨੀ ਹੈ। ਜਿਵੇਂ ਕਿ ਅੱਜ ਭਾਈ Amritpal Singh ਤੇ ਸੀਐਮ ਭਗਵੰਤ ਮਾਨ ਨੇ ਇਹ ਗੱਲ ਕਹੀ ਕਿ ਭਾਈ ਮੈਨੂੰ ਖਤਰਾ ਹੈ, ਯਾਨੀ ਮੇਰੀ ਜਾਨ ਨੂੰ ਖਤਰਾ ਹੈ ਅੰਮ੍ਰਿਤਪਾਲ ਤੋਂ। ਤੇ ਗੱਲ ਕੀ ਸੀ ਵੀ ਜਿਵੇਂ ਇਹਨੇ ਕਿਹਾ ਸੀ ਮੈਂ ਬੰਦ ਲਿਫਾਫੇ ਦੇ ਵਿੱਚ ਸਬੂਤ ਪੇਸ਼ ਕਰ ਦੂੰਗਾ ਕੋਰਟ ਦੇ ਵਿੱਚ, ਤਾਂ ਉਹਨੇ ਕਿਹਾ ਕੀ ਸੀ? ਉਹ ਕਹਿੰਦਾ ਸੀ ਵੀ ਸਾਡੇ ਕੋਲ ਸਬੂਤ ਨੇ ਜਿਹੜੇ ਕਿ ਭਾਈ Amritpal Singh ਦੇ ਖਿਲਾਫ ਨੇ, ਕੋਰਟ ਅਗਰ ਇਜਾਜ਼ਤ ਦਿੰਦਾ ਤਾਂ ਅਸੀਂ ਇਹਨਾਂ ਨੂੰ ਉਹਦੇ ਪੇਸ਼ ਕਰ ਦਿਆਂਗੇ। ਪਰ ਹੈ ਕੀ ਸੀ, ਉਹਨਾਂ ਨੇ ਜਿਹੜਾ ਕਿ ਝੂਠ ਮਾਰਿਆ ਸੀ ਕੋਰਟ ਦੇ ਵਿੱਚ ਭਾਈ Amritpal Singh ਨੂੰ ਲੈ ਕੇ। ਤੇ ਹੁਣ ਇਹਨਾਂ ਨੇ ਪੇਸ਼ ਕੀ ਕੀਤਾ, ਜਿਹੜੀ ਕਿ ਵੀਡੀਓ ਕਲਿੱਪ ਬਹੁਤ ਹੀ ਪੁਰਾਣੀ ਹੈ, ਉਹਦੇ ਵਿੱਚ ਭਾਈ Amritpal Singh ਨੇ ਇਹ ਗੱਲ ਕਹੀ ਸੀ ਵੀ ਜਿਹੜਾ ਕਿ ਬੇਅੰਤਾ ਬੁੱਚੜਾ ਦੇ ਰਾਹ ਤੇ ਨਾ ਚੱਲ, ਨਹੀਂ ਤੇਰਾ ਹਸ਼ਰ ਉਹੀ ਹੋਣਾ। ਸੋ ਇਹ ਤਾਂ ਤੁਹਾਨੂੰ ਚਲੋ ਪਤਾ ਹੀ ਆ, ਪਰ ਇਹਨਾਂ ਨੇ ਜਾਨੀ ਜਿਹੜਾ ਝੂਠ ਮਾਰਿਆ ਸੀ ਉਹ ਤਾਂ ਆ ਗਿਆ ਸਾਹਮਣੇ। ਡਰ ਇਹਨੂੰ ਸੀ, ਕਹਿ ਲੋਕਾਂ ਦਾ ਨਾਂ ਲੈ ਰਿਹਾ ਸੀਗਾ ਜਿਹੜਾ ਕਿ ਕੋਰਟ ਦੇ ਵਿੱਚ। ਪਰ ਹੁਣ ਜਿਹੜਾ ਕਿ ਭਾਈ Amritpal Singh ਦੀ ਖੁਸ਼ਖਬਰੀ ਦੀ ਗੱਲ ਹੈ ਉਹ ਇਹ ਹੈ ਵੀ ਭਾਈ Amritpal Singh ਦੇ ਲਈ ਜਿਹੜਾ ਕਿ ਰਸਤਾ ਉਹ ਬੜਾ ਯਾਨੀ ਕਿ ਮਤਲਬ ਸਾਫ਼ ਹੁੰਦਾ ਜਾ ਰਿਹਾ। ਤੁਸੀਂ ਕਹੋਗੇ ਕਿ ਇਹ ਕਿਵੇਂ ਹੋ ਸਕਦਾ, ਪਰ ਮੈਂ ਤੁਹਾਡੇ ਨਾਲ ਜਿਹੜੇ ਵਿਚਾਰ ਸਾਂਝੇ ਕਰਨੇ ਆ ਉਹਦੇ ਵਿੱਚ ਭਾਈ Amritpal Singh ਦੀ ਜਿਹੜੀ ਰਿਹਾਈ ਦੀ ਗੱਲਬਾਤ ਆ ਉਹ ਬੜੀ ਗਜਬ ਤੇ ਅਜੀਬ ਗੱਲ ਹੈ। ਗੱਲ ਇਹ ਹੈ ਵੀ ਜਿਵੇਂ ਭਗਵੰਤ ਮਾਨ ਨੂੰ ਹਰ ਐਂਗਲ ਤੋਂ ਯਾਨੀ ਪ੍ਰਮਾਤਮਾ ਹੀ ਕਹਿ ਸਕਦੇ ਆਪਾਂ ਥੱਲੇ ਲਾ ਰਿਹਾ, ਤਾਂ ਹੁਣ ਗੱਲ ਕੀ ਹੈ ਵੀ ਹੁਣ ਇਹਨਾਂ ਦੀ ਚਾਰੇ ਪਾਸਿਓਂ ਮੈਂ ਕਹਿੰਦਾ ਵੀ ਫੱਟੀ ਜਿਹੜੀ ਆ ਪੁੱਚਦੀ ਜਾਂਦੀ ਹੈ, ਤੇ ਭਾਈ Amritpal Singh ਨੂੰ ਅੰਦਰ ਰੱਖਣ ਵਾਲਾ ਕੌਣ ਹੈ? ਕਿਉਂਕਿ ਸਿੰਘਾਂ ਨੇ ਤਸੀਹੇ ਬੜੇ ਝੱਲ ਲਏ ਪੰਜਾਬੀਓ, ਪਰ ਗੱਲ ਜਿਹੜੀ ਕਿ ਰਿਹਾਈ ਦੀ ਹੈ, ਦੇਖੋ ਸਾਫ਼ ਹੀ ਗੱਲ ਹੈ, ਸਾਡੇ ਲੋਕਾਂ ਨੇ ਜਿੱਡੇ ਪੱਧਰ ਤੇ ਲਿਆਂਦੇ ਸੀ ਉਨੇ ਹੀ ਵੱਡੇ ਪੱਧਰ ਨਾਲ ਇਹਨਾਂ ਦੀਆਂ ਲੱਤਾਂ ਵੀ ਖਿੱਚ ਰਹੇ ਨੇ। ਅੱਜ ਭਗਵੰਤ ਮਾਨ ਦੇ ਤਸੀਫੇ ਦੀ ਗੱਲ ਆ ਨਾ ਜਿਹੜੀ, ਇਹ ਬੜਾ ਅਹਿਮ ਰੋਲ ਬਣੂਗੀ ਜਿਹੜੀ ਕਿ ਭਾਈ Amritpal Singh ਦੀ ਰਿਹਾਈ ਦੇ ਵਾਸਤੇ। ਤਾਂ ਭਾਈ Amritpal Singh ਦੀ ਰਿਹਾਈ ਕਦੋਂ ਹੋਣੀ ਹੈ? ਕਈ ਸਾਥੀਆਂ ਨੇ ਸਵਾਲ ਪੁੱਛੇ ਸੀ ਤੇ ਕਈ ਯਾਰ ਦੋਸਤ ਕਹਿ ਦਿੰਦੇ ਨੇ ਵੀ ਯਾਰ ਇਹ ਬੰਦਾ ਪਤਾ ਨਹੀਂ ਐਵੇਂ ਹੀ ਨਾ ਕਹਿੰਦਾ ਹੋਵੇ, ਪਰ ਨਹੀਂ, ਸਬੂਤਾਂ ਦੇ ਆਧਾਰ ਤੇ ਸੱਚ ਦੇ ਆਧਾਰ ਤੇ ਗੱਲ ਕਰਨ ਵਾਲਾ ਬੰਦਾ ਨਹੀਂ ਝੂਠ ਮਾਰਿਆ ਕਰਦਾ, ਕਿਉਂਕਿ ਚੈਨਲ ਆਪਣਾ ਮੁੱਦਿਆਂ ਦੇ ਆ ਪੰਜਾਬ ਦੇ ਪ੍ਰਤੀ, ਤੇ ਆਪਾਂ ਝੂਠ ਨਹੀਂ ਮਾਰ ਸਕਦੇ।
ਜਿਹੜੀ ਗੱਲ ਦੀ ਆਧਾਰਨਾ ਹੁੰਦੀ ਹੈ, ਪੰਜਾਬ ਦੇ ਵਿੱਚ ਸੀਐਮ ਭਗਵੰਤ ਮਾਨ ਦਾ ਚਾਰੇ ਪਾਸਿਓਂ ਪਲੜਾ ਜਿਹੜਾ ਕਿ ਹਲਕਾ ਹੋ ਰਿਹਾ। ਹਰ ਲੋਕ ਯਾਨੀ ਜਿੰਨੀ ਵੀ ਜਨਤਾ ਜੁੜੀ ਸੀ ਸਾਰੀ ਸਾਥ ਛੱਡਦੀ ਜਾ ਰਹੀ ਹੈ। ਤੇ ਮੈਂ ਪੰਜਾਬੀਓ ਤੁਹਾਨੂੰ ਦੱਸਣਾ ਚਾਹੁੰਦਾ, ਭਾਈ Amritpal Singh ਦੀ ਰਿਹਾਈ ਜਿਸ ਦਿਨ ਸੀਐਮ ਭਗਵੰਤ ਮਾਨ ਦਾ ਤਸੀਫਾ ਯਾਨੀ ਅਸਤੀਫਾ ਮਿਲੂ ਮਿਲਣਾ, ਉਸੇ ਦਿਨ ਹੀ ਭਾਈ Amritpal Singh ਦੇ ਜਿਹੜੇ ਕਿ ਕੰਮਕਾਜ ਨੇ ਰਿਹਾਈ ਨੂੰ ਲੈ ਕੇ ਉਹ ਬੜੇ ਤੇਜ਼ ਹੋ ਜਾਣਗੇ। ਤਾਂ ਮੈਂ ਚਾਹੂੰਗਾ ਤੁਸੀਂ ਜਿੰਨੇ ਸਾਡੇ ਪੰਜਾਬ ਵਾਸੀ ਹੋ, ਇਹ ਗੱਲ ਦਾ ਬਹੁਤ ਜ਼ਿਆਦਾ ਧਿਆਨ ਰੱਖਣ ਦੀ ਲੋੜ ਹੈ। ਦੇਖੋ ਹੁਣ ਇਹਨਾਂ ਦਾ ਜਿਹੜਾ ਕਿ ਅੰਦਰੋਂ ਅੰਦਰੀ ਪ੍ਰਦਰਸ਼ਨ ਹੈ ਉਹ ਬੜਾ ਘਟਦਾ ਜਾਂਦਾ। ਕਿਵੇਂ ਇਹਨਾਂ ਦੇ ਜਿਹੜੇ ਲੀਡਰ ਨੇ ਉਹਨਾਂ ਦੇ ਵਿੱਚ ਆਪਸ ਵਿੱਚ ਯਾਨੀ ਕਿ ਫੁੱਟ ਪੈ ਰਹੀ ਆ। ਤਾਂ ਹੁਣ ਜਿਹੜੇ ਸਾਡੇ ਵਾਲੇ ਪੰਜਾਬ ਦੇ ਲੋਕ ਨੇ, ਸਿੱਖ ਕੌਮ ਹੈ, ਇਹਨਾਂ ਨੂੰ ਕੀ ਚਾਹੀਦਾ ਬਈ? ਇਹਨਾਂ ਨੂੰ ਜਿਵੇਂ ਕਿ ਭਗਵੰਤ ਮਾਨ ਇੱਕ ਪਾਸੇ ਡਿੱਗਦਾ ਜਾ ਰਿਹਾ, ਦੂਜੇ ਪਾਸੇ ਸਿੱਖ ਕੌਮ ਦੇ ਆਗੂ ਨੇ ਜਿਹੜੇ ਸਾਡੇ ਲੋਕ ਨੇ ਪੰਜਾਬ ਦੇ, ਇਹਨਾਂ ਨੂੰ ਚਾਹੀਦਾ ਵੀ ਅਸੀਂ ਹੁਣ ਇਕੱਠੇ ਹੋ ਕੇ ਵੱਡੇ ਪੱਧਰ ਤੇ ਕੋਈ ਸੰਘਰਸ਼ ਲੜਨ ਦੀ ਕੋਈ ਮਤਲਬ ਇਹੋ ਜਿਹੀ ਮੁਹਿੰਮ ਵਿੱਢੀਏ ਜਿਹਦੇ ਨਾਲ ਸਰਕਾਰਾਂ ਤਾਂ ਹਿੱਲ ਹੀ ਜਾਣ, ਭਾਈ Amritpal Singh ਨੂੰ ਬਾਹਰ ਲਿਆਂਦਾ ਜਾਵੇ। ਕਿਉਂਕਿ ਦੇਖੋ ਹੁਣ ਸਾਫ਼ ਮੰਨ ਚੁੱਕਿਆ ਪੰਜਾਬ ਦਾ ਮੁੱਖ ਮੰਤਰੀ ਵੀ ਮੈਨੂੰ ਡਰ ਹੈ ਇਹਦੇ ਤੋਂ, ਮੇਰੀ ਜਾਨ ਨੂੰ ਖਤਰਾ ਹੈ। ਤਾਂ ਉਦੋਂ ਕੀ ਕਿਹਾ ਸੀ ਇਹਨੇ, ਝੂਠ ਮਾਰਿਆ ਸੀ ਜਿਹੜਾ ਕੋਰਟ ਦੇ ਵਿੱਚ, ਕਹਿੰਦਾ ਮੇਰੇ ਸਾਡੇ ਪੰਜਾਬ ਦੇ ਲੋਕਾਂ ਨੂੰ ਖਤਰਾ ਹੈ, ਅਮਨ ਸ਼ਾਂਤੀ ਹੈ ਜਿਹੜੀ ਪੰਜਾਬ ਦੀ ਉਹਨੂੰ ਖਤਰਾ ਹੈ ਭਾਈ Amritpal Singh ਤੋਂ। ਤੇ ਜੇ ਉਹ ਤੋਂ ਖਤਰਾ ਹੀ ਹੁੰਦਾ ਤਾਂ ਫਿਰ ਜੇਲ੍ਹ ਦੇ ਵਿੱਚ ਬੈਠੇ ਬੰਦੇ ਨੂੰ ਕੌਣ ਜਿਤਾਉਂਦਾ ਬਈ? ਇਸ ਗੱਲ ਦਾ ਜਵਾਬ ਹੈ ਸੀਐਮ ਕੋਲੇ? ਨਹੀਂ ਹੈਗਾ। ਪਰ ਹੁਣ ਗੱਲ ਇੱਥੇ ਆਉਂਦੀ ਹੈ ਵੀ ਜਿੰਨੇ ਵੱਡੇ ਪੱਧਰ ਤੇ ਦੇਖੋ ਲਿਆਉਣ ਵਾਲੇ ਪੰਜਾਬ ਦੇ ਲੋਕ ਸੀ, ਪਰ ਹੁਣ ਤਾਂ ਇਹ ਆਪ ਹੀ ਥੱਲੇ ਲਹਿੰਦੇ ਜਾ ਰਹੇ ਨੇ। ਤੇ ਪੰਜਾਬ ਦੇ ਲੋਕਾਂ ਨੂੰ ਚਾਹੀਦਾ ਵੱਡੇ ਪੱਧਰ ਤੇ ਇਕੱਠੇ ਹੋ ਕੇ, ਜਿਵੇਂ ਪਹਿਲਾਂ ਬਾਬਾ ਬਕਾਲਾ ਸਾਹਿਬ ਦੇ ਵਿੱਚ ਦੇਖੋ ਕਿੰਨੇ ਦਿਨਾਂ ਦੀ ਗੱਲ ਹੋ ਗਈ, ਬਾਬਾ ਬਕਾਲਾ ਸਾਹਿਬ ਦੇ ਵਿੱਚ ਬੜਾ ਵੱਡਾ ਇਕੱਠ ਭਾਰੀ ਹੋਇਆ ਸੀ ਭਾਈ Amritpal Singh ਦੇ ਹੱਕ ਦੇ ਵਿੱਚ। ਇਹ ਤੁਸੀਂ ਵੀ ਦੇਖਿਆ ਤੇ ਮੈਂ ਵੀ ਦੇਖਿਆ ਸੀ। ਪਰ ਮੈਂ ਕਹਿੰਦਾ ਵੀ ਦੁਬਾਰਾ ਫੇਰ ਤੋਂ ਮਾਹੌਲ ਸਿਰਜਣ ਦੀ ਜਿਹੜੀ ਕਿ ਲੋੜ ਹੈ, ਭਾਈ Amritpal Singh ਫਿਰ ਬਾਹਰ ਆ ਜਾਣਗੇ, ਨਹੀਂ ਜੇ ਚੁੱਪਚਾਪ ਰਹੇ ਤਾਂ ਸਮਾਂ ਲੰਬਾ ਵੀ ਹੋ ਸਕਦਾ। ਵਿੱਚ ਗੱਲਾਂ ਇਹ ਵੀ ਚੱਲ ਰਹੀਆਂ ਨੇ ਵੀ ਪੂਰਾ ਜਿਹੜਾ ਕਿ ਸਮਾਂ ਹੈ ਭਾਈ Amritpal Singh ਦਾ ਉਹ ਜੇਲ੍ਹ ਦੇ ਵਿੱਚ ਕੱਟੂਗਾ, ਪਰ ਨਹੀਂ, ਇਹ ਕੋਈ ਮਾੜੀ ਸੋਚ ਦਾ ਬੰਦਾ ਕਹਿ ਸਕਦਾ, ਅਸੀਂ ਨਹੀਂ ਕਹਿ ਸਕਦੇ। ਪੰਜਾਬ ਦਾ ਜਿਹੜਾ ਕਿ ਸੂਰਮਾ ਬੰਦਾ ਜਿਹਦੇ ਨਾਲ ਪੰਜਾਬ ਇੱਕ ਆਵਾਜ਼ ਤੇ ਇਕੱਠਾ ਹੋ ਜਾਂਦਾ, ਤਾਂ ਉਹ ਬੰਦੇ ਨੂੰ ਰੱਖਣ ਵਾਲਾ ਕੋਈ ਜੰਮਿਆ ਨਹੀਂ ਧਰਤੀ ਤੇ। ਹਾਂ ਠੀਕ ਹੈ, ਇਹਨਾਂ ਦੀ ਸਰਕਾਰ ਹੈ, ਪਰ ਜ਼ਿਆਦਾ ਟਾਈਮ ਇਹਨਾਂ ਦੀ ਸਰਕਾਰ ਵੀ ਨਹੀਂ ਰਹਿੰਦੀ, ਇਹ ਤਾਂ ਤੁਹਾਨੂੰ ਵੀ ਪਤਾ ਹੈ।
ਤਾਂ ਹੁਣ ਮੈਂ ਚਾਹੁੰਦਾ ਵੀ ਸਾਡੇ ਪੰਜਾਬ ਦੇ ਲੋਕ ਇੱਕ ਪੱਧਰ ਤੇ ਇਕੱਠੇ ਹੋਣ, ਜਿਵੇਂ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਇਕੱਠ ਹੋਇਆ ਸੀ। ਸੋ ਇਸੇ ਕਰਕੇ ਮੈਂ ਹਰ ਰੋਜ਼ ਕੁਲਾਉਣਾ ਰਹਿੰਦਾ ਵੀ ਭਾਈ ਜਿੰਨਾ ਚਿਰ ਇਕੱਠ ਨਹੀਂ ਹੁੰਦਾ ਵੱਡੇ ਲੈਵਲ ਤੇ, ਮੀਟਿੰਗਾਂ ਨਹੀਂ ਹੁੰਦੀਆਂ ਸ਼ਹਿਰੋਂ ਸ਼ਹਿਰ, ਪਿੰਡੋਂ ਪਿੰਡ, ਮੈਂ ਕਹਿੰਦਾ ਵੀ ਨਵੀਂ ਪੀੜ੍ਹੀ ਨੂੰ ਵੀ ਕਰਨਾ ਚਾਹੀਦਾ ਉਪਰਾਲਾ, ਕਿਉਂਕਿ ਜਿਹੜੀ ਨਵੀਂ ਜਨਰੇਸ਼ਨ ਹੈ ਇਹਨਾਂ ਨੂੰ ਵੀ ਲੋੜ ਹੈ ਜਿਹੜੀ ਕਿ ਪ੍ਰੇਰਣਾ ਲੈਣ ਦੀ ਹਰ ਪਾਸਿਓਂ, ਆਪਣੀ ਸਿੱਖ ਕੌਮ ਦੇ ਲਈ ਅਸੀਂ ਕੀ ਕਰ ਸਕਦੇ ਹਾਂ। ਇੱਕ ਇੱਕ ਬੱਚੇ ਨੂੰ, ਇੱਕ ਇੱਕ ਬੰਦੇ ਨੂੰ ਯੋਗਦਾਨ ਦੇਣਾ ਚਾਹੀਦਾ ਆਪਣੇ ਲੋਕਾਂ ਦੇ ਲਈ, ਜਿਹੜੇ ਕਿ ਮੂਹਰੇ ਲੱਗ ਕੇ ਲੜਦੇ ਨੇ। ਤੇ ਭਾਈ ਅੰਮ੍ਰਿਤਪਾਲ ਸਿੰਘ ਕੀ ਮਾੜਾ ਕਰਦਾ ਸੀ? ਉਹ ਅੰਮ੍ਰਿਤਪਾਲ ਤਾਂ ਜਿਵੇਂ ਕਿ ਸਿੱਖੀ ਦੇ ਝੰਡੇ ਥੱਲੇ ਕਰਦਾ ਸੀ ਲੋਕਾਂ ਨੂੰ। ਦੂਜਾ ਨੰਬਰ ਜਿਹੜੇ ਕਿ ਲੋਕਾਂ ਦੇ ਪੁੱਤ ਨਸ਼ਿਆਂ ਤੋਂ ਬਚਾਉਂਦਾ ਸੀ, ਉਹ ਸਭ ਤੋਂ ਵੱਡੀ ਗੱਲ ਸੀ। ਤਾਂ ਮੈਂ ਚਾਹੂੰਗਾ ਸਾਡੇ ਪੰਜਾਬ ਦੇ ਲੋਕ ਵੀਡੀਓ ਨੂੰ ਸ਼ੇਅਰ ਕਰਨ ਤਾਂ ਕਿ ਸਾਡੀ ਕੌਮ ਦੇ ਕੋਲ ਇਹ ਮੈਸੇਜ ਜਾਵੇ। ਤੇ ਜਿਹੜਾ ਕੋਈ ਭੈਣ ਭਰਾ ਨਵਾਂ ਚੈਨਲ ਤੇ ਹੁੰਦਾ, ਉਹ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਵੀ ਪਹੁੰਚਦਾ ਰਹੇ। ਜਿਹੜੇ ਕਿ ਪੁਰਾਣੇ ਸਾਥੀ ਆ ਉਹਨਾਂ ਤੱਕ ਤਾਂ ਜਾਂਦਾ ਹੀ ਆ, ਪਰ ਜਿਹੜੇ ਨਵੇਂ ਵੀਰ ਭੈਣ ਭਰਾ ਨੇ ਕੋਈ ਵੀ, ਇਹ ਸਬਸਕ੍ਰਾਈਬ ਕਰ ਲੈਣ ਚੈਨਲ ਨੂੰ ਤਾਂ ਕਿ ਆਪਣੇ ਲੋਕਾਂ ਦੇ ਪ੍ਰਤੀ, ਕੌਮ ਦੇ ਪ੍ਰਤੀ, ਪੰਜਾਬ ਦੇ ਪ੍ਰਤੀ ਜਿਹੜਾ ਵੀ ਆਪਾਂ ਵੀਡੀਓ ਪਾਵਾਂਗੇ ਉਹ ਤੁਹਾਡੇ ਤੱਕ ਉਹਦਾ ਨੋਟੀਫਿਕੇਸ਼ਨ ਬੜੀ ਹੀ ਆਸਾਨੀ ਦੇ ਨਾਲ ਪਹੁੰਚਦਾ ਰਹੂਗਾ। ਬੈਲ ਦੀ ਘੰਟੀ ਦਬਾਉਣਾ ਨਾ ਭੁੱਲਣਾ ਜੀ। ਧੰਨਵਾਦ, ਮਿਲਦੇ ਹਾਂ ਅਗਲੇ ਟੌਪਿਕ ਦੇ ਵਿੱਚ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ।